ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ, ਸਤੀਸ਼ ਰਾਣਾ ਜੀ ਨੇ ਸਾਡੇ ਇਹ ਮੰਗ ਪੱਤਰ ਇਹ ਪੇਸ਼ ਕੀਤਾ ਤੇ ਕਹਿੰਦੇ ਹਾਂ ਦੱਸੋ। ਸਤੀਸ਼ ਰਾਣਾ ਜੀ ਨੇ ਸ਼ੁਰੂ ਕੀਤੀ ਗੱਲ
ਜੀ
ਵੀ ਧੰਨਵਾਦ ਵੀ ਕੀਤਾ ਤੇ ਇਹ ਵੀ ਕਿਹਾ ਉਹਨਾਂ ਨੇ ਵੀ ਦੋ ਸਾਲ ਵੀ ਸਾਨੂੰ ਤੁਸੀਂ ਮੀਟਿੰਗਾਂ ਦੇ ਦੇ ਕੇ ਵੀ ਸਾਨੂੰ ਨਹੀਂ ਬੁਲਾਇਆ ਤੇ ਹੁਣ ਤੁਸੀਂ ਬੁਲਾਇਆ, ਅਸੀਂ ਬਹੁਤ ਬਹੁਤ ਧੰਨਵਾਦੀ ਤੁਹਾਡੇ।
ਜੀ,
ਹਾਂ ਕਰੋ, ਅੱਗੇ ਗੱਲ ਕਰੋ। ਗੱਲ ਜਰਮਨਜੀਤ ਨੇ ਸ਼ੁਰੂ ਕੀਤੀ ਐਨ ਪੀ ਐਸ ਤੋਂ।
ਜੀ, ਜਰਮਨਜੀਤ ਸਿੰਘ ਨੇ।
ਹਾਂਜੀ, ਤੇ ਉਹ ਜਰਮਨਜੀਤ ਸਿੰਘ ਦੀ ਗੱਲ ਸੁਣ ਕੇ ਨਾ ਐਨ ਪੀ ਐਸ ਤੋਂ ਸ਼ੁਰੂ ਜਦੋਂ ਕਰਨ ਲੱਗੇ ਤੇ ਸੀ ਐਮ ਸਾਹਿਬ ਕਹਿੰਦੇ ਵੀ ਇਹ ਤੇ ਪਹਿਲੇ ਗੱਲ ਹੋ ਗਈ ਆ ਜਿਹੜੀ ਪਹਿਲੇ ਜਥੇਬੰਦੀ ਆਈ ਸੀ। ਤੇ ਨਾਲ ਉਹਨਾਂ ਦੇ ਅਫਸਰ ਬੈਠੇ ਦੇ ਸੀ ਇੱਕ, ਉਹ ਕਹਿਣ ਲੱਗ ਪਏ ਇਹ ਜੀ ਕਈ ਐਸੋਸੀਏਸ਼ਨਾਂ ਬਣੀ ਦੀਆਂ ਨੇ।
ਅੱਛਾ, ਮਤਲਬ ਮਿਹਣਾ ਜਿਹਾ ਮਾਰਿਆ ਉਹ ਅਫਸਰ ਨੇ।
ਹਾਂਜੀ, ਹਾਂਜੀ ਹਾਂਜੀ। ਤੇ ਫਿਰ ਉਹ ਰਾਣਾ ਸਾਹਿਬ ਨੇ ਗੱਲ ਸੰਭਾਲੀ, ਉਹਨਾਂ ਨੇ ਕਿਹਾ ਵੀ ਸਾਡਾ ਜਿਹੜਾ ਆ pension mulajam ਤੇ pension ਜੁਆਇੰਟ ਫਰੰਟ ਹੈ। ਇਸ ਜੁਆਇੰਟ ਫਰੰਟ ਦੇ ਵਿੱਚ ਬਹੁਤ ਸਾਰੀਆਂ ਧਿਰਾਂ ਨੇ ਜਿਹੜੀਆਂ ਇੰਡੀਪੈਂਡੈਂਟ ਵੀ ਚੱਲਦੀਆਂ ਨੇ ਹੈਂ ਤੇ ਸਾਡੇ ਨਾਲ ਵੀ ਚੱਲਦੀਆਂ ਨੇ, ਇਸ ਕਰਕੇ ਸਾਨੂੰ ਉਹਨਾਂ ਦੀ ਡਿਮਾਂਡ ਵੀ ਰੱਖਣੀ ਪੈਂਦੀ ਹੈ। ਚਲੋ ਫਿਰ ਐਨ ਪੀ ਐਸ ਤੇ ਗੱਲ ਕਾਫੀ ਲੰਬੀ ਚੌੜੀ ਐਨ ਪੀ ਐਸ ਤੇ ਗੱਲ
ਲੰਬੀ ਚੌੜੀ ਹੋਈ ਗੱਲ।
ਉਹ ਗੱਲ ਉੱਥੋਂ ਹੀ ਵੀ ਪੈਸੇ ਦੀ ਵੀ ਵੀਹ ਹਜ਼ਾਰ ਕਰੋੜ ਰੁਪਈਆ ਹੈਂ ਜਿਹੜਾ ਸਾਡਾ ਹਾਂਜੀ ਉੱਥੇ ਪਿਆ ਸਰਕਾਰ ਕੋਲ, ਅਸੀਂ ਉਹ ਲੈਣ ਵਾਸਤੇ ਕੋਰਟ ਕੇਸ, ਏਜੀ ਸਾਹਿਬ ਬੈਠੇ ਦੇ ਸੀ ਨਾਲ, ਏਜੀ ਸਾਹਿਬ ਕਹਿੰਦੇ ਵੀ ਅਸੀਂ ਨਾ ਕੋਰਟ ਕੇਸ ਵੀ ਕਰਾਂਗੇ।
ਓਕੇ।
ਹਾਂਜੀ, ਜਰਮਨਜੀਤ ਸਿੰਘ ਜੀ ਕਹਿੰਦੇ ਵੀ ਤੁਸੀਂ ਕੋਰਟ ਕੇਸ ਦੇ ਵਿੱਚ ਨਾ ਪਾਓ, ਆਪਣੀ will power use ਕਰਕੇ ਹਾਂਜੀ ਤੇ ਇਹਨੂੰ ਨਾ ਲਾਗੂ ਕਰੋ। ਜਿਹੜਾ ਪੈਸਾ ਆ ਬਾਕੀ ਸਟੇਟਾਂ ਨੇ ਵੀ ਕੀਤਾ ਹੀ ਹੈ, ਪੈਸਾ ਤੇ ਆਉਂਦਾ ਰਹੇਗਾ। ਹਾਂਜੀ, ਤੁਹਾਡੇ ਕੋਲ ਜਿਹੜਾ ਇਹ ਜੀ ਫੰਡ ਵਗੈਰਾ ਜੇ ਤੁਸੀਂ ਸ਼ੁਰੂ ਕਰ ਦੋਗੇ ਤੇ ਜੀ ਫੰਡ ਦਾ ਪੈਸਾ ਜਿਹੜਾ ਸਟੇਟ ਕੋਲ ਰਹਿਣਾ, ਹਾਂਜੀ ਇਹ ਪੈਸਾ ਚੱਲ ਜਾਣਾ ਉੱਧਰ, ਤੇ ਜਿਹੜੀ ਤੁਸੀਂ ਨਵੀਂ ਭਰਤੀ ਕਰ ਰਹੇ ਹੋ ਉਹਦੇ ਤੇ ਵੀ ਐਨ ਪੀ ਐਸ ਲਾਗੂ ਕਰ ਰਹੇ ਹੋ, ਉਸ ਤੇ ਤਾਂ ਨਹੀਂ ਕਰਨਾ ਚਾਹੀਦਾ। ਤੇ ਉਹ ਕਾਫੀ ਲੰਬੀ ਚੌੜੀ ਉਹ ਤੇ ਉਹ ਫਿਰ ਸੀ ਐਮ ਸਾਹਿਬ ਕਹਿੰਦੇ ਵੀ ਹਾਂਜੀ ਅਸੀਂ ਇਹ ਕਰਾਂਗੇ ਕਰਾਂਗੇ, ਤੁਸੀਂ ਅਗਲੀ ਗੱਲ ਕਰੋ, ਅਸੀਂ ਸਾਨੂੰ ਜਾਂ ਵੀਹ ਤੋਂ ਤੀਹ ਤਰੀਕ ਤੱਕ ਦਾ ਦੇ ਵਿੱਚ ਦੇਖਦੇ ਹਾਂ ਕੋਈ
ਅਗਲੀ ਡੇਟ ਦਿੰਦੇ ਆ। ਓਕੇ, ਮੈਂ ਇਹ ਤੁਹਾਡਾ ਇੱਕ ਪ੍ਰੈਸ ਨੋਟ ਆਇਆ, ਸਤੀਸ਼ ਰਾਣਾ ਹੁਣਾਂ ਨੇ ਜਾਰੀ ਕੀਤਾ ਧਨੋਆ ਸਾਹਿਬ, ਇਹਦੇ 'ਚ ਇਹ ਗੱਲ ਕਹੀ ਹੈ ਵੀ ਐਨ ਪੀ ਐਸ ਰੱਦ ਕਰਕੇ ਪੁਰਾਣੀ pension ਬਹਾਲ ਕਰਨ ਦੇ ਮੁੱਦੇ ਤੇ ਪੰਜਾਬ ਸਰਕਾਰ ਨੂੰ ਕਟਹਿਰੇ ਵਿੱਚ ਖੜਾ ਕੀਤਾ ਤੇ ਕਿਹਾ ਕਿ ਇਸ ਬਾਰੇ ਪੰਜਾਬ ਸਰਕਾਰ ਦੀ ਨੀਤੀ ਡੰਗ ਟਪਾਊ ਹੈ। ਇਸ ਬਾਰੇ ਮੁੱਖ ਮੰਤਰੀ ਨੇ ਭਰੋਸਾ ਦਿੱਤਾ ਕਿ ਪੁਰਾਣੀ pension ਨੂੰ ਹਰ ਹਾਲਤ ਵਿੱਚ ਬਹਾਲ ਕੀਤਾ ਜਾਵੇਗਾ ਅਤੇ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਇਸ ਮੁੱਦੇ ਨੂੰ ਸੰਸਦ ਦੇ ਵਿੱਚ ਚੁੱਕਣਗੇ, ਜਿਸ ਬਾਰੇ ਸਾਂਝੇ ਫਰੰਟ ਨੇ ਕਿਹਾ ਕਿ ਪੰਜਾਬ ਸਰਕਾਰ ਇਸ ਬਾਰੇ ਵਿਧਾਨ ਸਭਾ ਵਿੱਚ ਕਾਨੂੰਨ ਪਾਸ ਕਰਕੇ ਪੁਰਾਣੀ pension ਬਹਾਲ ਕਰੇ। ਕਿੰਨੀ ਕੁ ਆਸ ਹੈ ਤੁਹਾਨੂੰ ਇਹਦੀ?
ਨਹੀਂ, ਇਹ ਜਿਹੜੇ ਪਾਰਲੀਮੈਂਟ ਦੇ ਵਿੱਚ ਜਾਂ ਵਿਧਾਨ ਸਭਾ ਦੇ ਵਿੱਚ ਰੱਖਦੇ ਨੇ, ਉਹਦੇ ਵਿੱਚੋਂ ਸਾਨੂੰ ਕੁਝ ਨਹੀਂ ਲੱਭਣਾ।
ਓਕੇ।
ਦੂਜੀ ਗੱਲ ਜਿਹੜੀ ਹੈਗੀ ਹੈ, ਉਹਨਾਂ ਨੇ ਇੱਕ ਹੋਰ ਗੱਲ ਕਹੀ ਹੈ। ਜਦੋਂ ਉੱਥੇ ਇੱਕ ਗੱਲ ਇਹ ਆਈ ਹੈ ਕਿ ਪਿਛਲੇ ਇੱਕ ਸਾਲ ਤੋਂ ਇੱਕ ਕਮੇਟੀ ਬਣਾਉਣੀ ਸੀ ਸਰਕਾਰ ਨੇ, ਮਿਨਿਸਟਰੀਅਲ ਸਰਵਿਸ ਯੂਨੀਅਨ ਦੇ ਮੀਟਿੰਗ ਦੇ ਵਿੱਚ ਇਹ ਗੱਲ ਆਈ ਸੀ ਤੇ ਉਹ ਕਮੇਟੀ ਦਾ ਇੱਕ ਮੈਂਬਰ ਲੈਣਾ ਸੀ EMPLOYEE ਚੋਂ, ਲੇਕਿਨ ਉਹ ਕਮੇਟੀ ਦਾ ਕੀ ਬਣਿਆ, ਨਾ ਕੋਈ ਮੀਟਿੰਗ ਹੋਈ, ਨਾ ਕਮੇਟੀ ਕਿਤੇ ਜਿਹੜੀ ਹੈਗੀ ਹੈ ਬਣੀ ਹੈ।
ਜੀ ਹੂੰ ਜੀ ਹੂੰ ਹੂੰ
ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਕਮੇਟੀ ਬਣਾਓ,
ਹੂੰ
ਚਾਰ ਮੈਂਬਰੀ ਕਮੇਟੀ।
ਚਾਰ ਮੈਂਬਰੀ, ਚਾਰ ਮੈਂਬਰ ਜਿਹੜੇ ਹੈਗੇ ਆ ਇਸੇ ਇਸੇ ਜੁਆਇੰਟ ਫਰੰਟ ਦੇ ਚਾਰ ਮੈਂਬਰ ਹੋਣਗੇ ਤੇ ਉਧਰੋਂ ਅਧਿਕਾਰੀਆਂ ਵਿੱਚੋਂ ਚਾਰ ਮੈਂਬਰ ਜਾਂ ਤਿੰਨ ਮੈਂਬਰ ਜਿਹੜੇ ਹੈਗੇ ਅਧਿਕਾਰੀਆਂ ਵਿੱਚੋਂ ਹੋਣਗੇ।
ਓਕੇ, ਇਸੇ ਇਸ਼ੂ। ਓਕੇ।
ਉਹਨਾਂ ਨੇ ਇਹ ਗੱਲ ਵੀ ਕਹੀ ਹੈ ਕਿ ਪੱਚੀ ਜੁਲਾਈ ਤੱਕ, ਅਪ ਟੂ ਪੱਚੀ ਜੁਲਾਈ, ਮਤਲਬ ਫਿਰ ਉਹਨਾਂ ਨੇ ਵੀਹ ਤਰੀਕ ਤੇ ਵੀ ਆ ਗਏ ਉਹ ਕਿ ਵੀਹ ਤਰੀਕ ਤੱਕ ਜਿਹੜੀ ਹੈਗੀ ਇਸ ਕਮੇਟੀ ਦੀ ਮੀਟਿੰਗ ਹੋਏਗੀ।
ਓਕੇ,
ਡਰਾਫਟ
ਮੀਟਿੰਗ ਕਰਨ ਤੋਂ
ਹਾਂਜੀ ਹਾਂਜੀ
ਤਿਆਰ ਕਰੋ, ਡਰਾਫਟ।
ਆ ਡਰਾਫਟ ਉਹਨਾਂ ਨੇ ਕਿਹਾ ਸੀ ਤੁਸੀਂ ਆਪਣਾ ਡਰਾਫਟ ਬਣਾ ਕੇ ਲੈ ਕੇ ਆਓ,
ਹਾਂ,
ਤੁਸੀਂ ਡਰਾਫਟ ਬਣਾ ਕੇ ਲੈ ਜਾਓ।
ਡਰਾਫਟ ਲੈ ਕੇ ਆਓ ਬਣਾ ਕੇ, ਤੇ ਤੁਸੀਂ ਕੀ ਮਤਲਬ ਤੁਸੀਂ ਤੁਸੀਂ ਜਿਹੜੇ ਹੈਗੇ ਆ ਕੀ ਚਾਹੁੰਦੇ ਹੋ, ਕਿੱਦਾਂ ਹੋਣਾ ਚਾਹੀਦਾ, ਤੁਸੀਂ ਡਰਾਫਟ ਲੈ ਕੇ ਆਓ
ਅਸੀਂ ਵੀ ਬਣਾਵਾਂਗੇ ਡਰਾਫਟ ਤੇ ਤੁਸੀਂ ਵੀ ਡਰਾਫਟ ਬਣਾ ਕੇ ਲਿਆਓ।
ਓਕੇ,
ਤੇ ਇੱਧਰ ਸਰਕਾਰੀ ਅਧਿਕਾਰੀ ਡਰਾਫਟ ਲੈ ਕੇ ਆਉਣਗੇ।
ਠੀਕ ਹੈ।
ਇਹ ਦੋਵਾਂ ਡਰਾਫਟਾਂ ਦੇ ਵਿੱਚੋਂ ਜਿਹੜੇ ਹੈਗੇ ਆ ਉਸ ਮੀਟਿੰਗ ਦੇ ਵਿੱਚੋਂ ਆਪਾਂ ਕੱਢਾਂਗੇ ਕਿ ਇਹਨੂੰ ਕਿਵੇਂ ਕੀਤਾ ਜਾਵੇ, ਉਹਦੇ ਚੋਂ ਹੱਲ ਕੱਢਿਆ ਜਾਊਗਾ।
ਓਕੇ,
ਹਾਂਜੀ।
ਤਾਂ ਇਸ ਕਰਕੇ ਜਿਹੜਾ ਹੈਗਾ ਵੀ ਇਹਨਾਂ ਦਾ ਜਿਹੜੀ ਵੀਹ ਤਰੀਕ ਹੈ ਪੱਚੀ ਤਰੀਕ ਰੱਖੀ ਹੈ ਨਾ,
ਜੀ ਜੀ ਮੀਟਿੰਗ ਜਿਹੜੀ ਤੁਹਾਡੇ ਨਾਲ ਪੱਚੀ ਰੱਖ।
ਏਜੀ ਸਾਹਿਬ ਏਜੀ ਸਾਹਿਬ ਕਹਿੰਦੇ ਨੇ ਵੀ ਅਸੀਂ ਐਡਾ ਵਧੀਆ ਡਰਾਫਟ ਬਣਾਵਾਂਗੇ ਤਾਂ ਕਿ ਕੱਲ੍ਹ ਨੂੰ ਕੋਈ ਕੋਰਟ ਕੇਸ ਨਾ ਹੋਵੇ,
ਤਰਲੋਚਨ ਜੀ, ਮੇਰੀ ਗੱਲ ਹੈ, ਬੇਨਤੀ ਹੈ
ਓਕੇ,
ਇੱਥੋਂ ਤੱਕ ਵੀ ਕਿਹਾ ਉਹਨਾਂ ਨੇ।
ਤਰਲੋਚਨ ਜੀ, ਇਹ 'ਚ ਕੋਈ ਗੱਲ ਨਹੀਂ, ਅਸੀਂ ਇਹ
ਹਾਂ, ਇੱਕ ਮਿੰਟ ਪੂਰੀ ਕਰ ਲਈ ਪੂਰੀ।
ਹਾਂਜੀ, ਤਾਂ ਉਹਦੇ ਵਿੱਚ ਜਿਹੜਾ ਹੈਗਾ ਵੀ ਦੋਹੇ ਇਹ ਜਿਹੜੀ ਮੀਟਿੰਗ ਅੱਗੇ ਗਈ ਹੈ ਪੱਚੀ ਜੁਲਾਈ ਤੱਕ,
ਹਾਂਜੀ ਹਾਂਜੀ
ਜੀ
ਉਹ ਇਸੇ ਕਰਕੇ ਗਈ ਹੈ ਤਾਂ ਕਿ ਇਸ ਕਮੇਟੀ ਦੀ ਮੀਟਿੰਗ ਜਿਹੜੀ ਹੈਗੀ ਆ ਉਸ ਤੋਂ ਪਹਿਲਾਂ ਹੋ ਜੇ ਜਾਂ ਉਸੇ ਦਿਨ ਹੋ ਜੇ।
ਠੀਕ ਹੈ, ਹਾਂਜੀ ਖਰੇ।
ਤਰਲੋਚਨ ਜੀ, ਮੇਰੀ ਵੇਖੋ, ਜੇ ਪੁਰਾਣੀ pension ਬਹਾਲ ਕਰਨੀ ਹੋਵੇ ਜੀ, ਉਹਦੇ ਵਿੱਚ ਦੋ ਮੁੱਦੇ, ਇੱਕ ਤੇ ਜਿਹੜਾ ਕਟੌਤੀ ਹੋਈ ਆ ਉਹ ਵਾਪਸ ਲਿਆਉਣ ਦਾ ਮੁੱਦਾ, ਇੱਕ ਜੇ ਆਪਾਂ ਲਾਗੂ ਕਰਨੀ ਹੋਵੇ ਤਾਂ ਉਹਦੇ ਵਿੱਚ ਤੇ ਕੋਈ ਸੈਂਟਰ ਦਾ ਬਣਦਾ ਨਹੀਂ, ਕਿਉਂਕਿ ਜੀ ਪੀ ਐਫ ਕੱਟਣਾ ਮੁਲਾਜ਼ਮ ਦਾ ਕੱਟਣਾ ਸ਼ੁਰੂ ਕਰ ਦੇਣ, ਤਾਂ ਉਹਦੇ ਵਿੱਚ ਤੇ ਕੋਈ ਐਡੀ ਵੱਡੀ ਗੱਲ ਨਹੀਂ ਸਰਕਾਰਾਂ ਵਾਸਤੇ।
ਬਿਲਕੁਲ। ਹਾਂ,
ਤੇ ਇੱਕ ਤਰੀਕੇ ਨਾਲ ਐਂ ਲੱਗ ਰਿਹਾ ਕਿ ਜਿਵੇਂ ਲਮਕਾਉਣ ਦੀ ਅਵਸਥਾ ਵਾ ਵੀ ਜੇ ਆਪਾਂ ਜੀ ਪੀ ਐਫ।
ਪਰ ਕਿਤੇ ਖਹਿਰਾ ਸਾਹਿਬ, ਸਰਕਾਰ ਨੂੰ ਇਹ ਵੀ ਡਰ ਆ ਜਾਂ ਸੈਂਟਰ ਨੇ ਡਰਾਇਆ ਵੀ ਜੇ ਤੁਸੀਂ ਪੁਰਾਣੀ pension ਬਹਾਲ ਕੀਤੀ ਤੇ ਤੁਹਾਡੀਆਂ ਗਰਾਂਟਾਂ ਬੰਦ ਕਰ ਰੋਕ ਦਿੱਤੀਆਂ ਜਾਣਗੀਆਂ, ਜਾਂ ਜਿਹੜਾ ਤੁਸੀਂ ਲਿਮਟ ਹੈ ਕਰਜ਼ਾ ਲੈਣ ਦੀ ਉਹਦੇ ਵਿੱਚ ਕਿਤੇ ਕੁਹਾੜਾ ਫੇਰਤਾ ਜਾਊਗਾ, ਇਦਾਂ ਦੀਆਂ ਗੱਲਾਂ ਵੀ ਸਾਹਮਣੇ ਆ।
ਹਾਂਜੀ
ਨਹੀਂ ਕੀ ਉੱਥੇ ਹਿਮਾਚਲ ਦੇ ਵਿੱਚ ਲਾਗੂ ਕਰਤੀ, ਕੀ ਉੱਥੇ ਬੰਦ ਕਰਤੀ?
ਤਰਲੋਚਨ ਜੀ ਤਰਲੋਚਨ ਜੀ ਗੱਲ ਇਹ ਆ ਕਿ ਹਿਮਾਚਲ ਨੇ ਲਾਗੂ ਕਰਤੀ ਆ ਜੀ। ਵੇਖੋ, ਸਰਕਾਰਾਂ ਨੇ, ਖੈਰ ਲੰਮੀ ਗੱਲ ਹੋ ਜਾਂਦੀ ਕਿ ਸਰਕਾਰਾਂ ਨੇ ਮੇਨ ਗੱਲ ਤੇ ਖਰਚਾ ਮੁਲਾਜ਼ਮਾਂ ਤੇ ਕਰਨਾ ਜੇ ਸਮਾਜ ਭਲਾਈ ਕੰਮ ਹੈ, ਸਰਕਾਰ ਦਾ ਮੇਨ ਖਰਚਾ ਤੇ ਮੁਲਾਜ਼ਮਾਂ ਦਾ ਹੀ ਹੁੰਦਾ।
ਜੀ।
ਪਰ ਜੇ ਸਰਕਾਰ ਆਪਣੇ ਸਾਧਨ ਨਹੀਂ ਜਟਾਉਂਦੀ, ਵਸੀਲੇ ਨਹੀਂ ਪੈਦਾ ਕਰਦੀ, ਗੱਲ ਤੇ ਸਰਕਾਰ ਨੂੰ ਇਹ ਕਰਨਾ ਚਾਹੀਦਾ ਕਿ ਵਸੀਲੇ ਕਿਵੇਂ ਪੈਦਾ ਕਰਨੇ ਆ, ਕਿਵੇਂ ਸਾਧਨ ਜਟਾਏ ਜਾਣ, ਕਿਵੇਂ ਆਪਾਂ ਆਮਦਨ ਨੂੰ ਵਧਾਈਏ। ਜਿਵੇਂ ਮੁਫਤ ਦੀਆਂ ਸਹੂਲਤਾਂ ਦੀ ਗੱਲ ਕਰਦੇ ਹਾਂ ਆਪਾਂ, ਕੋਈ ਵੀ ਨਹੀਂ ਚਾਹੁੰਦਾ, ਲੋਕੀ ਚਾਹੁੰਦੇ ਸਾਨੂੰ ਸਹੀ ਮਿਲੇ। ਜੇ ਬਿਜਲੀ ਦੀ ਗੱਲ ਹੈ ਜੀ, ਬਿਜਲੀ ਮਿਲ ਮਾਫ ਕਰਤੀ, ਬਹੁਤੇ ਲੋਕ ਨਹੀਂ ਚਾਹੁੰਦੇ ਮਾਫ ਕਰਨੀ, ਬਹੁਤੇ ਲੋਕ ਚਾਹੁੰਦੇ ਬਿਜਲੀ ਸਹੀ ਮਿਲੇ ਸਾਨੂੰ।